ਰਹੂਗੀ?
ਨਾ ਨਾ, ਮਿਲਣ ਨਹੀਂ ਆਊਗੀ।
ਅੱਛਾ ਅੱਛਾ।
ਉਹਨਾਂ ਕੋਲ ਕਿਹੜਾ ਟਾਈਮ ਆ, ਦੋਹੇ ਜਣੇ ਟੀਚਰ ਨੇ ਵਿਚਾਰੇ।
ਅੱਛਾ।
ਘੜੀ ਦੀ ਘੜੀ ਆਉਣਗੇ, ਮਿਲ ਕੇ ਵਾਪਸ ਹੋ ਜਾਣਗੇ।
ਚੱਲ ਕੋਈ ਨਾ ਫਿਰ, ਕੋਈ ਨਾ, ਆ ਜਾਣਗੇ। ਮੁੰਡਾ ਗਿਆ ਹੋਇਆ, ਉਹਨੂੰ ਫੋਨ ਕਰਦਾ ਨਹੀਂ ਮਾੜਾ ਜਿਹਾ। ਸਮਾਨ ਸਮੂਨ ਲਿਆ ਕੋਈ ਚਾਹ ਪਾਣੀ ਨੂੰ?
ਕੋਈ ਨਾ। ਨਾ ਨਾ, ਭੁਜੀਆ ਬਿਸਕੁਟ ਪਏ ਨੇ ਤੇ ਦੁੱਧ ਪਿਆ ਬਥੇਰਾ, ਚਾਹ ਕਰ ਦਾਂਗੇ।
ਚੱਲ ਠੀਕ ਆ।
ਮੈਂ ਕਹਿੰਦੀ ਸੀ ਮੰਮੀ, ਮਾੜਾ ਜਿਹਾ ਤਾਏ ਨੂੰ ਕਹਿ ਦਿੰਦੀ, ਕਹਦੇ ਵੀ ਆਹ ਜਲੂਸ ਜਿਹਾ ਨਾ ਕੱਢਿਆ ਕਰ, ਮੂੰਹ ਮੜਾਲਾ ਮਾਰ ਕੇ ਬਹਿ ਜਾਂਦਾ ਉਹ ਤਾਂ।
ਹਾਂ। ਪੁੱਤ ਮੇਰੀ ਗੱਲ ਸੁਣ, ਚੱਲ ਊਂ ਤਾਂ ਚੱਲ ਬੈਠਾ ਹੈ। ਹੁਣ ਤਾਂ ਮੈਂ ਤਾਂ ਕਹਿ ਕੇ ਆਈ ਹਾਂ ਵੀ ਭਾਈ ਮਾੜਾ ਮੋਟਾ ਬਾਹਰ ਅੰਦਰ ਗੇੜਾ ਮਾਰਿਆ।
ਹੋਰ।
ਹਾਂ, ਉਹ ਤਾਂ ਸਾਰੀ ਦਿਹਾੜੀ ਮੈਂ ਵੀ ਕੇ ਬੈਠਾ ਭਾਈ, ਨੂੰਹ ਧੀ ਕੱਲ੍ਹ ਨੂੰ ਅਗਲੀ ਟੱਪਦੀ ਹੈ। ਇਹ ਤਾਂ
ਐਂ ਬੈਠਣ ਦੀ ਤਾਂ ਕੋਈ ਦਿੱਕਤ ਨਹੀਂ, ਚੱਲ ਮਾਂ ਪਿਓ ਵਰਗਾ ਏ। ਆ ਜਿਹੜਾ ਖੇਸ ਰੱਖਦਾ ਹਰ ਟਾਈਮ ਨਾਲ, ਇਹ ਤਾਂ ਮਾੜਾ ਕੰਮ ਹੀ ਆ।
ਇਹ ਤਾਂ ਪੁੱਤ ਪਹਿਲਾਂ ਤੋਂ ਹੀ ਖੇਸ ਤਾਂ ਪਹਿਲਾਂ ਤੋਂ ਹੀ ਰੱਖਦਾ। ਮੈਂ ਤਾਂ ਧੋਂਦੀ ਬਸਾ ਤੀ, ਇੰਨਾ ਨਾ ਸੜ ਜਾਂਦਾ ਤੀ, ਗੰਦਾ ਹੋ ਜਾਂਦਾ ਤੀ। ਜਿੰਨਾ ਚਿਰ ਸੁੱਕਦਾ ਨਹੀਂ ਸੀ ਨਾ, ਓਨਾ ਚਿਰ ਸਿਰਹਾਣੇ ਖੜਾ ਰਹਿੰਦਾ ਤੀ ਵੀ ਇਹ ਸੁੱਕੂਗਾ ਜਦ ਮੈਂ ਲਊਂਗਾ।
ਇਹੋ ਜਿਹਾ ਕੀ ਹੈ ਮੰਮੀ ਖੇਸ 'ਚ ਵੀ ਜਿਹੜਾ ਕੋਲ ਹੀ ਖੜਿਆ ਰਹਿੰਦਾ, ਉਹਨੂੰ ਧੋਣ ਵੀ ਨਹੀਂ ਦਿੰਦਾ?
ਇਹ ਤਾਂ ਪੁੱਤ ਜਾਂ ਤਾਂ ਤੇਰਾ ਤਾਇਆ ਜਾਣਦਾ ਜਾਂ ਰੱਬ ਜਾਣਦਾ ਕੀ ਹੈ ਖੇਸ ਦੇ ਵਿੱਚ, ਕੀ ਨਹੀਂ ਹੈਗਾ। ਚੱਲ ਐਂ ਪੁੱਤ, ਆਪਾਂ ਨੂੰ ਤਾਂ 5 ਕਿੱਲਿਆਂ ਦਾ ਲਾਲਚ ਹੈ, ਆਪਾਂ ਨੇ ਖੇਸ ਤੋਂ ਕੀ ਲੈਣਾ ਹੈ।
ਫਿਰ ਵੀ। ਮੰਮੀ ਉਹ ਤਾਂ ਠੀਕ ਆ, ਪਰ ਚੰਗਾ ਨਹੀਂ ਲੱਗਦਾ ਹੈਗਾ। ਅਗਲਾ ਪਤਾ ਨਹੀਂ ਕੀ ਸੋਚਦਾ ਹੋਊਗਾ ਵੀ ਇਹ ਖੇਸ ਕਾਹਤੋਂ ਨਾਲ ਰੱਖਦਾ ਏ। ਚੱਲ ਕੋਈ ਨਾ, ਦੇਖਦੇ ਆ, ਕਰਦੇ ਆ ਕੁਛ।
ਹਾਂ, ਚੱਲ ਕੋਈ ਨਾ, ਭਰ ਦੇ ਪੁੱਤ, ਮੈਂ ਵੀ ਧਰਿਆ ਨਹੀਂ ਕੋਈ ਨਾ।
ਹਾਂ, ਮੈਂ ਭਰਦੀ ਹਾਂ ਬੋਤਲ।